ਭਰਾਵਾਂ ਦਾ, ਸਾਰੇ ਠੀਕ ਠਾਕ ਹੋ? ਆਜੋ, 2 ਮਿੰਟ ਲਈ ਆਪਾਂ ਕਰਦੇ ਆਂ ਤੁਹਾਡੇ ਨਾਲ live ਗੱਲਬਾਤ। ਤੇ ਨਾਲੇ ਅੱਜ ਵੋਟਾਂ ਵਾਲਾ ਦਿਨ ਏ, ਮੈਂ ਤਾਂ ਵੋਟ ਪਾ ਆਇਆ ਆਪਦੀ, ਤੇ ਆਪੋ ਆਪਦੇ ਮੇਰੇ ਭਰਾ ਸਾਰੇ ਆਪਦੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਆ ਜੇ। ਤੁਹਾਡਾ ਜਿੱਥੇ ਵੀ ਦਿਲ ਕਰਦਾ, ਜਿਹੜੀ ਵੀ ਪਾਰਟੀ ਨੂੰ ਕਰਦਾ, ਜਿਹੜੇ ਵੀ ਕੈਂਡੀਡੇਟ ਨੂੰ ਕਰਦਾ, ਜ਼ਰੂਰ ਪਾਇਓ ਵੋਟ, ਕਿਉਂਕਿ ਇਹ ਆਪਾਂ ਨੂੰ ਕਾਨੂੰਨੀ ਤੌਰ ਤੇ ਹੱਕ ਮਿਲਿਆ, 5 ਸਾਲ ਬਾਅਦ ਮੌਕਾ ਮਿਲਦਾ ਆਪਾਂ ਨੂੰ। ਤੇ ਅੱਜ ਵੱਧ ਤੋਂ ਵੱਧ ਜਾ ਕੇ ਇਹਦਾ ਫਾਇਦਾ ਉਠਾਓ ਆਪਦਾ। ਤੁਹਾਨੂੰ ਜੋ ਵੀ ਚੰਗਾ ਲੱਗਦਾ, ਜਿਹੜਾ ਚੰਗਾ ਲੱਗਦਾ, ਉਹਦੇ ਹੱਕ 'ਚ ਜਾ ਕੇ ਆਪਦਾ ਮਤਦਾਨ ਕਰੋ। ਤੇ ਨਾਲੇ ਫਰੀਦਕੋਟ ਵਾਲਿਓ, ਆਪੋ ਆਪਦੇ ਏਰੀਏ ਦਾ ਦੱਸਿਓ ਵੀ ਸਾਰੇ ਥਾਵਾਂ ਤੇ ਵੋਟਾਂ ਸੁੱਖੀ ਸਾਂਦੀ ਪੈਂਦੀਆਂ ਪਈਆਂ ਨੇ, ਕੀ ਕੀ ਰੁਝਾਨ ਨੇ, ਕੀ ਹਿਸਾਬ ਕਿਤਾਬ ਨੇ, ਕਿਵੇਂ ਫਰੀਦਕੋਟ ਏਰੀਏ ਦੇ ਵਿੱਚ ਕਿਵੇਂ ਕੰਮ ਚੱਲਦਾ ਪਿਆ ਵੋਟਾਂ ਦਾ। ਕਮੈਂਟਾਂ 'ਚ ਲਵਾਓ ਹਾਜ਼ਰੀ ਮੇਰੇ ਭਰਾ, ਤੇ ਵੀਡੀਓ ਸ਼ੇਅਰ ਕਰਿਓ ਤੇ ਦੱਸਿਓ ਫਰੀਦਕੋਟ ਦੇ ਵਿੱਚ ਕਿਵੇਂ ਚੱਲਦਾ ਪਿਆ ਆਪਣਾ ਵੋਟਾਂ ਦਾ। ਹਾਂਜੀ ਬ੍ਰਦਰ, ਪਾ ਦਿੱਤੀ ਵੋਟ ਪ੍ਰਤਾਪ ਰੰਧਾਵਾ ਵੀਰ ਜੀ, ਮੈਂ ਵੀ ਪਾ ਦਿੱਤੀ। ਆ ਦੇਖ ਸਕਦੇ ਤੁਸੀਂ, ਜਿਹੜੇ ਜਿਹੜੇ ਭਰਾਵਾਂ ਨੇ ਵੋਟ ਪਾ ਤੀ ਏ, ਤੇ ਕਰਿਓ ਕਮੈਂਟ, ਤੇ ਨਾਲੇ ਆਪੋ ਆਪਦੇ ਏਰੀਏ ਦਾ ਰੁਝਾਨ ਦੱਸਿਓ ਵੀ ਵਧੀਆ ਚੱਲਦਾ, ਸੁੱਖੀ ਸਾਂਦੀ ਚੱਲਦਾ। ਸਭ ਤੋਂ ਵੱਡੀ ਗੱਲ ਤਾਂ ਆਪਾਂ ਨੂੰ ਇਹ ਆ ਵੀ ਸਾਰੇ ਸੁੱਖੀ ਸਾਂਦੀ ਕੰਮ ਹੋਣਾ ਚਾਹੀਦਾ। ਆਪਾਂ ਨੂੰ ਕੋਈ ਪਾਰਟੀ ਦਾ ਨਹੀਂ, ਕਿਸੇ ਦਾ ਵੀ, ਉਹ ਜੋ ਜਿਹਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਪਾ ਦਿਓ। ਤੇ ਫਰੀਦਕੋਟ ਵਾਲੇ ਤਾਂ ਖਾਸ ਕਰਕੇ ਕਿ ਪਤਾ ਹੀ ਹੈ ਸਾਰਿਆਂ ਨੂੰ ਕਿਹਨੇ ਕਿੱਥੇ ਪਾਉਣੀ ਤੇ ਕਿਹਨੇ ਕਿੱਥੇ ਪਾਉਣੀ ਹੈ। ਤੇ ਵੈਸੇ ਇਹ ਦੱਸਿਓ ਜ਼ਰੂਰ ਵੀ ਸੁੱਖੀ ਸਾਂਦੀ ਚੱਲੀ ਜਾਂਦਾ। ਨਾਲੇ ਅੱਜ ਵਿੱਚ ਕਈ ਪਾਸੇ ਖਬਰਾਂ ਆਈ ਜਾਂਦੀਆਂ ਸੀ, ਫਰੀਦਕੋਟ ਸਾਈਡ ਤੇ ਹਨੇਰੀ ਵਗੈਰਾ, ਮੀਂਹ ਵਗੈਰਾ ਵੀ ਆਇਆ ਵਾ। ਤੇ ਆਪੋ ਆਪਦੇ ਏਰੀਏ ਦਾ ਦਿਓ ਰੁਝਾਨ। ਬਾਕੀ ਆਪਾਂ ਸਾਰਾ live ਸ਼ਾਮ ਨੂੰ ਕਰਾਂਗੇ, ਜਦੋਂ ਵੋਟਿੰਗ ਹੋਊਗੀ। ਜਦੋਂ ਵੋਟਿੰਗ ਹੋ ਗਈ, ਸਾਰੀ ਵੋਟਿੰਗ ਹੋ ਗਈ, ਆਪਾਂ ਉਦੋਂ ਤੁਹਾਡੇ ਨਾਲ ਸਾਰਾ ਕਰਾਂਗੇ ਗੱਲਬਾਤ, ਕੀ ਹਿਸਾਬ ਕਿਤਾਬ ਏ, ਕਿਹੜੇ ਏਰੀਏ 'ਚ ਕਿਵੇਂ ਵੋਟ ਪਈ ਏ, ਕਿਹੜੇ 'ਚ ਕਿਵੇਂ ਪਈ ਏ, ਕਿੱਥੇ ਸੁੱਖ ਸਾਂਦ ਰਹੀ ਏ, ਕਿੱਥੇ ਹਾਲਾਤ ਕਿਹੋ ਜਿਹੇ ਰਹੇ ਨੇ, ਕਿੱਥੇ ਕਿਹੋ ਜਿਹੇ ਰਹੇ ਨੇ। ਤੇ ਹੁਣ ਤੁਸੀਂ ਮੇਰੇ ਭਰਾ, ਜਿਹੜੇ ਜਿਹੜੇ ਭਰਾਵਾਂ ਨੇ ਵੋਟ ਪਾ ਲਈ ਏ, ਵਧੀਆ, ਜਿਨ੍ਹਾਂ ਨੇ ਨਹੀਂ ਪਾਈ ਅਜੇ ਤੱਕਰ, ਤੇ ਆਪਦੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਵੱਧ ਤੋਂ ਵੱਧ ਜਾ ਕੇ ਵੋਟ ਪਾ ਕੇ ਆਓ ਮੇਰੇ ਭਰਾ। ਇਹਦੇ ਤੋਂ ਰਹਿ ਨਾ ਜਾਇਓ, ਬਾਅਦ 'ਚ ਪਛਤਾਉਣ ਦਾ ਫਾਇਦਾ ਨਹੀਂ ਹੁੰਦਾ। 5 ਸਾਲ ਬਾਅਦ 'ਚ ਆਪਾਂ ਕਹੀ ਜਾਂਦੇ ਹਾਂ ਵੀ ਬਹੁਤ ਗਲਤ ਹੋ ਗਿਆ। ਹੁਣ ਜਿਹੜਾ ਤੁਹਾਨੂੰ ਚੰਗਾ ਲੱਗਦਾ, ਉਹਨੂੰ ਆਪਦੇ ਜਾ ਕੇ ਮਤਦਾਨ ਕਰ ਸਕਦੇ ਜੀ ਤੁਸੀਂ। ਤੇ ਜ਼ਰੂਰ ਆਪਦਾ ਮਤਦਾਨ ਕਰਨ ਜਾਇਓ, ਇਹ ਤੁਹਾਨੂੰ ਕਾਨੂੰਨੀ ਅਧਿਕਾਰ ਏ।
ਤੇ ਨਾਲੇ ਆਪੋ ਆਪਦੇ ਏਰੀਏ ਦਾ ਦੱਸਿਓ ਵੀ ਹਰ ਪਾਸੇ ਕੰਮ ਸੁੱਖੀ ਸੰਦੀ ਚੱਲਿਆ, ਸੁੱਖੀ ਸੰਦੀ ਵੋਟਾਂ ਪੈ ਗਈਆਂ ਨੇ, ਕਿਤੇ ਕੋਈ ਲੜਾਈ ਝਗੜਾ, ਕਿਤੇ ਕੋਈ ਗੱਲਬਾਤ ਤਾਂ ਨਹੀਂ ਹੈਗੀ। ਤੇ ਫਰੀਦਕੋਟ ਹਲਕੇ ਦੇ ਵਿੱਚ ਵੈਸੇ ਤਾਂ ਹੁਣ ਵੋਟਰ ਬਹੁਤ ਜ਼ਿਆਦਾ ਸੂਝਵਾਨ ਨੇ, ਬਹੁਤ ਸਿਆਣੇ ਨੇ, ਸਾਰੇ ਸੁੱਖੀ ਸੰਦੀ ਹੱਸਦੇ ਖੇਡਦੇ ਵੋਟਾਂ ਪਾ ਕੇ ਆਉਣਗੇ ਮੇਰੇ ਭਰਾ। ਇਹੋ ਜਿਹੀ ਗਲਤੀ ਕਦੀ ਨਾ ਕਰਿਓ ਵੀ ਕਿਸੇ ਮਾੜੀ ਮੋਟੀ ਗੱਲ ਪਿੱਛੇ ਕਿਤੇ ਐਵੇਂ ਕੋਈ ਲੜਾਈ ਝਗੜਾ ਕਰਕੇ ਬਹਿ ਜਿਓ। ਸਾਰੇ ਭਰਾ ਹੱਸਦੇ ਖੇਡਦੇ ਪਾ ਕੇ ਆਇਓ ਤੇ ਵੋਟ ਜ਼ਰੂਰ ਪਾ ਕੇ ਆਇਓ ਮੇਰੇ ਭਰਾ। ਮੈਂ ਪਾ ਆਂਦੀ ਏ ਤੇ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਆਂ ਸ਼ਾਮ ਨੂੰ, ਲਾਈਵ ਕਰੂੰਗਾ ਮੈਂ ਤੇ ਸ਼ਾਮ ਨੂੰ ਕਰਦੇ ਆਂ ਗੱਲਬਾਤ ਤੇ ਫਿਰ ਖੁੱਲ੍ਹ ਕੇ ਗੱਲਬਾਤ ਕਰਾਂਗੇ ਵੀ ਕਿਹੜੇ ਏਰੀਏ 'ਚ ਕਿਵੇਂ ਰਿਹਾ ਤੇ ਕਿਹੜੇ 'ਚ ਕਿਵੇਂ ਰਿਹਾ, ਤੇ ਨਾਲੇ ਆਪਾਂ ਹਾਲਾਤ ਦੱਸਾਂਗੇ ਵੀ ਸਾਰੇ ਭਰਾਵਾਂ ਨੂੰ ਵੀ ਕੀ ਹਿਸਾਬ ਕਿਤਾਬ ਏ, ਕਿਵੇਂ ਰਿਹਾ। ਹਾਂਜੀ, ਕੀ ਹਾਲ ਚਾਲ ਏ? ਹਾਂਜੀ, ਹਾਂਜੀ ਭਰਾ ਜੀ, ਕੀ ਹਾਲ ਏ? ਵਿਓਮ ਗਰਲ, ਹਾਂਜੀ। ਤੁਸੀਂ ਕਿੱਥੋਂ, ਪਾ ਤੀ ਵੋਟ ਆਪਦੀ? ਤੇ ਬਾਕੀ ਵੀ ਪੰਜਾਬ ਦੇ ਜਿਹੜੇ ਜਿਹੜੇ ਵੀ ਮੇਰੇ ਭਰਾ, ਅਸੀਂ ਤਾਂ ਵੈਸੇ ਫਰੀਦਕੋਟ ਹਲਕੇ ਤੋਂ ਆ, ਜਿਹੜੇ ਜਿਹੜੇ ਵੀ ਭਰਾ, ਸਾਰੇ ਪੰਜਾਬ ਦੇ ਵਾਸੀਆਂ ਨੂੰ ਆਪਾਂ ਕਹਿੰਦੇ ਆ, ਜ਼ਰੂਰੀ ਨਹੀਂ ਅਸੀਂ ਫਰੀਦਕੋਟ ਤੋਂ ਆ ਤੇ ਫਰੀਦਕੋਟ। ਹਾਂਜੀ, ਏਕਮ ਸਿੰਘ ਵੀਰ ਜੀ, ਉਹ ਆਪਾਂ ਸ਼ਾਮ ਨੂੰ ਦੱਸਾਂਗੇ ਵੀ ਆਪਾਂ ਕਿਹਨੂੰ ਵੋਟ ਪਾਈ ਏ, ਹੁਣ ਨਹੀਂ ਅਜੇ ਦੱਸਣਾ, ਪਰ ਪਾ ਤੀ ਮੈਂ ਵੋਟ ਆਪਦੀ। ਸ਼ਾਮ ਨੂੰ ਦੱਸੂੰਗਾ ਮੈਂ ਕਿਹਨੂੰ ਪਾਈ ਏ, ਜ਼ਰੂਰ ਦੱਸੂੰਗਾ। ਤੇ ਹੁਣ ਤਾਂ ਅਜੇ ਪੋਲਿੰਗ ਚੱਲਦੀ ਪਈ, ਅਜੇ ਮੈਨੂੰ ਸਹੀ ਨਹੀਂ ਲੱਗਦਾ ਦੱਸਣਾ। ਮੈਂ ਤੁਹਾਨੂੰ ਇੰਨੀ ਬੇਨਤੀ ਕਰ ਸਕਦਾ ਹੁਣ ਵੀ ਆਪਦੀ ਵੋਟ ਜ਼ਰੂਰ ਪਾ ਕੇ ਆਓ ਮੇਰੇ ਭਰਾ ਸਾਰੇ, ਵੱਧ ਤੋਂ ਵੱਧ ਕਰ ਪਾ ਕੇ ਆਓ ਵੋਟ। ਤੇ ਕਿਉਂਕਿ ਅੱਜ ਸਭ ਤੋਂ ਲਾਸਟ ਤੇ ਆਪਣੇ ਪੰਜਾਬ ਦੇ ਵਿੱਚ ਵੋਟਿੰਗ ਹੋ ਰਹੀ ਏ। ਤੇ ਸਾਰੇ ਪੰਜਾਬ ਵਾਸੀ, ਮੈਂ ਆਪਦੇ ਭਰਾਵਾਂ ਨੂੰ ਬੇਨਤੀ ਕਰਨਾ ਵੀ ਵੋਟ ਪਾ ਕੇ ਆਓ, ਜਿਹੜੀ ਮਰਜ਼ੀ ਪਾਰਟੀ ਨੂੰ ਪਾ ਕੇ ਆਓ, ਜਿਹੜੇ ਮਰਜ਼ੀ ਕੈਂਡੀਡੇਟ ਨੂੰ ਪਾ ਕੇ ਆਓ, ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਪਾ ਕੇ ਆਓ, ਮਤਦਾਨ ਆਪਦਾ ਕਰਕੇ ਆਓ। ਤੁਹਾਨੂੰ ਮੌਕਾ ਮਿਲਿਆ ਕਾਨੂੰਨੀ ਤੌਰ ਤੇ, ਜ਼ਰੂਰ ਪਾ ਕੇ ਆਓ ਵੋਟ ਆਪਦੀ, ਠੀਕ ਏ। ਰਹਿ ਨਾ ਜਾਇਓ ਪੰਜਾਬੀਓ ਕੋਈ ਵੀ, ਬਾਅਦ ਚ ਆਪਾਂ 5 ਸਾਲ ਫੇਰ ਕਹੀ ਜਾਂਦੇ ਰਹਿੰਦੇ ਆਂ ਵੀ ਗਲਤੀ ਹੋ ਗਈ ਸੀ। ਹੁਣ ਨਾ ਕਹਿਓ, ਹੁਣ ਤੁਹਾਡੇ ਕੋਲ ਅੱਜ ਮੌਕਾ ਹੈ, ਆਹ ਦੇਖ ਲਓ, ਇਹ ਤੁਹਾਨੂੰ ਕਾਨੂੰਨੀ ਅਧਿਕਾਰ ਮਿਲਿਆ ਤੇ ਆਪਦੇ ਪਾ ਸਕਦੇ ਜੇ ਅੱਜ ਤੁਸੀਂ, ਜਿਹੜਾ ਵੀ ਤੁਹਾਨੂੰ ਚੰਗਾ ਉਮੀਦਵਾਰ ਲੱਗਦਾ, ਉਹਨੂੰ ਆਪਦੀ ਵੋਟਿੰਗ ਕਰ ਸਕਦੇ ਤੁਸੀਂ ਅੱਜ, ਉਹਨੂੰ ਆਪਦਾ ਮਤਦਾਨ ਕਰ ਸਕਦੇ ਜੇ ਪੰਜਾਬੀਓ। ਤੇ ਆਪੋ ਆਪਦੇ ਪੰਜਾਬ ਦੇ ਵਿੱਚ ਮੇਰੇ ਭਰਾ ਸਾਰੇ, ਸਾਰੇ ਪੰਜਾਬੀਓ ਆਪੋ ਆਪਦੇ ਏਰੀਏ ਦਾ ਨਾਲੇ ਹਾਲ ਦੱਸਿਓ ਵੀ ਕਿਤੇ ਸੁੱਖ ਸੰਦ ਰਹੀ ਹੈ, ਸੁੱਖੀ ਸੰਦੀ ਵੋਟਿੰਗ ਹੋ ਰਹੀ ਹੈ, ਕਿਤੇ ਕੋਈ ਲੜਾਈ ਝਗੜਾ, ਕੋਈ ਉਹ ਤਾਂ ਨਹੀਂ ਕੋਈ ਗੱਲ ਹੈਗੀ।
ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਭਰਾਵਾਂ ਨੇ ਨਹੀਂ ਨਾ ਅਜੇ ਤੱਕ ਵੋਟਿੰਗ ਪਾਈ, ਮੇਰੇ ਭਰਾ ਜ਼ਰੂਰ ਪਾ ਕੇ ਆਓ। ਇਹ ਆਪਣੀ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ ਵੋਟਿੰਗ ਪਾਉਣੀ, ਵੋਟ ਪਾਉਣੀ ਵੀ। ਇਹ ਆਪਾਂ ਨੂੰ ਕਾਨੂੰਨੀ ਅਧਿਕਾਰ ਮਿਲਿਆ, ਆਪਾਂ ਨੂੰ ਬਹੁਤ ਜ਼ਰੂਰੀ ਹੈ। ਇੱਕ ਇੱਕ ਵੋਟ ਬਹੁਤ ਜ਼ਰੂਰੀ ਹੁੰਦੀ ਹੈ, ਇੱਕ ਇੱਕ ਵੋਟ ਨਾਲ ਬਹੁਤ ਕੁਝ ਹੋ ਜਾਂਦਾ। ਸਾਰੇ ਪੰਜਾਬੀਓ, ਜਿਹੜਾ ਵੀ ਤੁਹਾਨੂੰ, ਇਹ ਨਹੀਂ ਮੈਂ ਕਹਿੰਦਾ ਕਿਸੇ ਨੂੰ ਪਾਓ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਉਹਨੂੰ ਪਾਓ, ਪਰ ਵੋਟਿੰਗ ਜ਼ਰੂਰ ਕਰਨ ਜਾਇਓ ਜੀ। ਤੇ ਹੋਰ ਕੋਈ ਕਿਸੇ ਨੇ ਸਵਾਲ ਪੁੱਛਣਾ ਜਾਂ ਕੋਈ ਗੱਲਬਾਤ ਕਰਨੀ ਤੇ ਕਰ ਸਕਦੇ ਜੀ ਮੇਰੇ ਭਰਾ ਮੇਰਿਓ। ਤੇ ਬਾਈ ਮੇਰਿਓ, ਜਿਹੜੇ ਭਰਾਵਾਂ ਨੇ ਮੈਨੂੰ ਸਵਾਲ ਪੁੱਛਿਆ ਨਾ ਤੁਸੀਂ ਕਿਹਨੂੰ ਵੋਟ ਪਾਈ ਹੈ, ਵੀਰ ਮੇਰਿਓ, ਮੈਂ ਤੁਹਾਨੂੰ ਜ਼ਰੂਰ ਦੱਸੂੰਗਾ, ਪਰ ਦੱਸੂੰਗਾ ਸ਼ਾਮ ਨੂੰ। ਸ਼ਾਮ ਨੂੰ ਆਪਾਂ ਲਾਈਵ ਕਰਾਂਗੇ, ਮੈਂ ਸ਼ਾਮ ਨੂੰ ਦੱਸੂੰਗਾ ਵੀ ਮੈਂ ਵੋਟ ਕਿਹਨੂੰ ਪਾਈ ਹੈ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਕਰਿਓ ਮੇਰੇ ਭਰਾ। ਲਵ you ਸਾਰੇ ਭਰਾਵਾਂ ਨੂੰ। ਮਿਲਦੇ ਹਾਂ ਸ਼ਾਮ ਨੂੰ, ਦੱਸਦੇ ਹਾਂ ਸਾਰਾ ਹਿਸਾਬ ਕਿਤਾਬ ਕੀ ਬਣਿਆ ਤੇ ਕਿਵੇਂ ਸਭ ਤੋਂ ਜ਼ਿਆਦਾ ਕੀ ਹਿਸਾਬ ਕਿਤਾਬ, ਕਿਹੜੇ ਕਿਹੜੇ ਏਰੀਏ 'ਚ ਕੀ ਹੋਇਆ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।